ਹਰਫ਼ ਪੰਜਾਬੀ ਵੇਖ ਰਹੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਰਾਂਗੇ ਪ੍ਰਸ਼ਨ ਭਾਸ਼ਾ ਵੰਨਗੀਆਂ, ਜਿਹੜਾ ਕਿ BA, BSc, BCom, BBA ਤੇ ਪ੍ਰੋਫੈਸ਼ਨਲ ਦੀਆਂ ਕਲਾਸਾਂ ਦੇ ਵਿੱਚ ਫਸਟ ਈਅਰ ਦੇ ਸਮੈਸਟਰ ਪਹਿਲੇ ਦੇ ਵਿੱਚ ਪੜ੍ਹਿਆ ਜਾ ਸਕਦਾ। ਗ੍ਰਾਮਰ ਦਾ ਇੱਕ ਭਾਗ ਹੈਗਾ ਇਹ। ਯੂਨਿਟ ਨੰਬਰ 4 ਦੇ ਵਿੱਚ ਤੁਸੀਂ ਪੜ੍ਹਦੇ ਹੋ, ਜਿਸ ਦਾ ਨਾਮ ਹੈ ਭਾਸ਼ਾ ਵੰਨਗੀਆਂ ਜਾਂ ਭਾਸ਼ਾ ਦੀਆਂ ਕਿਸਮਾਂ ਜਾਂ ਭਾਸ਼ਾ ਦੇ ਪ੍ਰਕਾਰ। ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੀ ਸਾਡੀ ਭਾਸ਼ਾ ਹੈ, ਉਹ ਬਹੁਤ ਸਾਰੀ ਵਿਭਿੰਨਤਾ ਨਾਲ ਭਰੀ ਹੁੰਦੀ ਹੈ। ਇੱਕ ਹੀ ਸਥਾਨ ਤੇ ਸਮਾਜ ਦੀ ਇੱਕੋ ਭਾਸ਼ਾ ਬੋਲਣ ਦੇ ਬਾਵਜੂਦ ਉਸ ਵਿੱਚ ਬਹੁਤ ਸਾਰੀਆਂ ਵੱਖਰੀਆਂ ਵੱਖਰੀਆਂ ਭਿੰਨਤਾਵਾਂ ਹੁੰਦੀਆਂ ਨੇ। ਸਮਾਜਿਕ ਦਾਇਰਾ, ਸਾਡਾ ਭੂਗੋਲ, ਸਾਡਾ ਰਾਜਨੀਤਿਕ, ਪ੍ਰਕਿਰਤਿਕ ਮਾਹੌਲ, ਕੋਈ ਖਾਸ ਖੇਤਰ, ਉਹਨਾਂ ਸਾਰਿਆਂ ਦੇ ਕਰਕੇ ਕੋਈ ਭਾਸ਼ਾ ਜਿਹੜੀ ਹੈ ਉਹਦੇ ਵਿੱਚ ਭਿੰਨਤਾ ਆਉਂਦੀ ਹੈ। ਤੇ ਉਂਝ ਵੀ ਪੰਜਾਬੀ ਵਿੱਚ ਇੱਕ ਅਖਾਣ ਹੈ ਕਿ ਭਾਸ਼ਾ 12 ਕੋਹੀ ਬਦਲ ਜਾਂਦੀ ਹੈ। ਕਹਿਣ ਦਾ ਭਾਵ ਕਿ ਭਾਸ਼ਾ ਥੋੜ੍ਹੇ ਥੋੜ੍ਹੇ ਫਰਕ ਨਾਲ ਬਦਲਦੀ ਰਹਿੰਦੀ ਹੈ। ਕੋਹੀ ਮਤਲਬ 12 ਕਿਲੋਮੀਟਰ ਜੇ ਚੱਲੋ, 12 ਕੋਹ ਚੱਲੋ ਤੇ ਅਗਲੇ ਜਗ੍ਹਾ ਤੇ ਹੋਰ ਭਾਸ਼ਾ ਬੋਲੀ ਜਾਂਦੀ ਹੈ। ਇਹ ਇੱਕ ਮੁਹਾਵਰਾ ਆ। ਦਰਅਸਲ ਭਾਸ਼ਾ ਅਜਿਹਾ ਅਮਲ ਹੈ, ਅਮਲ ਮੀਨਸ ਅਜਿਹਾ ਇੱਕ ਜੀਵਨ ਦਾ ਪ੍ਰੈਕਟੀਕਲ ਹੈ ਸਾਡਾ, ਜਿਸ ਵਿੱਚ ਇੱਕ ਵਿਅਕਤੀ ਤੋਂ ਲੈ ਕੇ ਪਰਿਵਾਰ, ਭਾਈਚਾਰਾ, ਕਿੱਤਾ, ਉਮਰ, ਹਰ ਪੱਧਰ ਤੇ ਅਸੀਂ ਵੰਨਗੀਆਂ ਜਾਂ ਕਿਸਮਾਂ ਦੇਖ ਸਕਦੇ ਹਾਂ। ਭਾਰਤ ਵਰਗੇ ਦੇਸ਼ ਵਿੱਚ ਇਹ ਭਾਸ਼ਾਵਾਂ ਦੀਆਂ ਵੰਨਗੀਆਂ ਦੇਸ਼ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਅਲੱਗ-ਅਲੱਗ ਹੁੰਦੀਆਂ ਨੇ। ਇੱਥੋਂ ਤੱਕ ਕਿ ਇੱਕ ਖੇਤਰ ਵਿੱਚ ਇੱਕੋ ਹੀ ਉਮਰ ਵਾਲੇ ਲੋਕ, ਇੱਕੋ ਕਿੱਤੇ ਵਾਲੇ ਅਲੱਗ-ਅਲੱਗ ਭਾਸ਼ਾ ਨੂੰ ਕਈ ਵਾਰ ਬੋਲਦੇ ਨੇ। ਜਦੋਂ ਅਸੀਂ ਭਾਸ਼ਾ ਦੀਆਂ ਵੱਖ-ਵੱਖ ਵੰਨਗੀਆਂ ਦੀ ਗੱਲ ਕਰਦੇ ਹਾਂ, ਤਾਂ ਪੰਜਾਬੀ ਦੇ ਵਿੱਚ ਹੇਠ ਲਿਖੀਆਂ ਚਾਰ ਵੰਨਗੀਆਂ ਸਾਹਮਣੇ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚ ਉਮਰ ਤੇ ਆਧਾਰਿਤ ਭਾਸ਼ਾ ਵੰਨਗੀਆਂ, ਲਿੰਗ ਆਧਾਰਿਤ ਭਾਸ਼ਾ ਵੰਨਗੀਆਂ, ਕਿੱਤਾ ਆਧਾਰਿਤ ਭਾਸ਼ਾ ਵੰਨਗੀਆਂ ਤੇ ਖੇਤਰ ਜਾਂ ਇਲਾਕੇ ਤੇ ਆਧਾਰਿਤ ਭਾਸ਼ਾ ਵੰਨਗੀਆਂ ਹੋ ਸਕਦੀਆਂ ਨੇ। ਸਭ ਤੋਂ ਪਹਿਲਾਂ ਜੇ ਅਸੀਂ ਉਮਰ ਤੇ ਆਧਾਰਿਤ ਭਾਸ਼ਾ ਵੰਨਗੀਆਂ ਦੀ ਗੱਲ ਕਰੀਏ, ਤਾਂ ਅਸੀਂ ਇਹ ਵੇਖਦੇ ਹਾਂ ਕਿ ਵਿਅਕਤੀ ਦਾ ਜਿਹੜਾ ਜੀਵਨ ਕਾਲ ਹੈ, ਉਸ ਦੇ ਵਿੱਚ ਤਿੰਨ ਅਵਸਥਾਵਾਂ ਹਨ: ਬਚਪਨ ਦੀ, ਜਵਾਨੀ ਦੀ, ਬੁਢਾਪੇ ਦੀ ਅਵਸਥਾ ਜਾਂ ਪ੍ਰੌੜ੍ਹ ਅਵਸਥਾ ਵੀ ਕਹਿ ਸਕਦੇ ਹਾਂ ਇੱਕ ਜਗ੍ਹਾ ਤੇ ਥੋੜ੍ਹਾ ਜਿਹਾ, ਜੇ ਅਸੀਂ ਇਸ ਨੂੰ ਬੁਢਾਪੇ ਦੀ ਅਵਸਥਾ ਨੂੰ ਥੋੜ੍ਹਾ ਜਿਹਾ ਹੋਰ ਭਾਗ ਦੇ ਵਿੱਚ ਤੋੜੀਏ ਤਾਂ ਇਹਨਾਂ ਭਾਗਾਂ ਦੇ ਵਿੱਚ ਹਰ ਵਿਅਕਤੀ ਦਾ ਜਦੋਂ ਉਮਰ ਦਾ ਤਕਾਜ਼ਾ ਅਲੱਗ-ਅਲੱਗ ਹੁੰਦਾ ਹੈ ਤੇ ਉਸ ਦੀ ਭਾਸ਼ਾ ਵੀ ਅਲੱਗ-ਅਲੱਗ ਹੁੰਦੀ ਹੈ।
ਜਿਸ ਤਰ੍ਹਾਂ 7 ਸਾਲ ਦੀ ਉਮਰ ਤੱਕ ਦਾ ਬੱਚਾ ਕਿਸੇ ਭਾਸ਼ਾ ਦੇ ਬੁਨਿਆਦੀ ਸਿਧਾਂਤ ਨੂੰ ਪੂਰਨ ਰੂਪ ਵਿੱਚ ਹਾਸਲ ਕਰ ਲੈਂਦਾ ਹੈ। ਉਹ ਬੱਚੇ ਦੀ ਭਾਸ਼ਾ ਸੁਪਨੇ, ਇੰਨੀ ਉਮਰ ਦੇ ਬੱਚੇ ਦੀ ਭਾਸ਼ਾ ਸੁਪਨੇ ਦਰਸਾਉਂਦੀ ਆ, ਖੇਡ ਦੀ ਸ਼ਬਦਾਵਲੀ ਜ਼ਿਆਦਾ ਹੁੰਦੀ ਹੈ, ਬਚਪਨ ਵਾਲੀ ਸ਼ਬਦਾਵਲੀ ਵਧੇਰੇ ਇਸਤੇਮਾਲ ਹੁੰਦੀ ਹੈ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਉਹ ਖੇਡਾਂ ਖੇਡਦਾ ਖੇਡਦਾ ਬਹੁਤ ਸਾਰੀ ਕਲਪਿਤ ਸ਼ਬਦਾਵਲੀ ਇਸਤੇਮਾਲ ਕਰਦਾ ਹੈ। ਜਵਾਨੀ ਦੀ ਭਾਸ਼ਾ ਦੇ ਵਿੱਚ ਮਨੁੱਖ ਦੇ ਅੰਦਰ ਇੱਕ ਜੋਸ਼ ਹੈ, ਸੁਪਨੇ ਆ, ਮੱਲਾਂ ਮਾਰਨਾ, ਸ਼ੇਖੀਆਂ ਮਾਰਨਾ, ਸੁਪਨੇ ਸਾਕਾਰ ਕਰਨ ਵਾਲੀ ਭਾਸ਼ਾ ਹੁੰਦੀ ਹੈ। ਤੇ ਬੁਢਾਪੇ ਦੀ ਭਾਸ਼ਾ ਵਿੱਚ ਜੀਵਨ ਦਾ ਅਨੁਭਵ, ਜ਼ਿੰਦਗੀ ਦੀ ਸੱਚਾਈ ਦੀਆਂ ਗੱਲਾਂ, ਦਾਰਸ਼ਨਿਕ ਗੱਲਾਂ, ਤਜਰਬੇ, ਨਸੀਹਤਾਂ ਹੁੰਦੀਆਂ ਹਨ। ਆਮ ਕਰਕੇ ਆਪਾਂ ਦੇਖਦੇ ਹਾਂ ਕਿ ਰੇਡੀਓ, ਟੀਵੀ, ਫਿਲਮਾਂ ਦੀ ਸ਼ਬਦਾਵਲੀ ਜਿਹੜੀ ਆ ਉਹਦੀ ਭਾਸ਼ਾ ਵੰਨਗੀ ਬੁੱਢਿਆਂ ਦੇ ਮੁਕਾਬਲੇ ਜਵਾਨ ਬੱਚਿਆਂ ਦੇ ਵਿੱਚ ਵਧੇਰੇ ਮਿਲਦੀ ਹੈ। ਇਸੇ ਤਰ੍ਹਾਂ ਪਿਆਰ ਮੁਹੱਬਤ ਵਾਲੀ ਸ਼ਬਦਾਵਲੀ ਜਵਾਨਾਂ ਵਿੱਚ ਵਧੇਰੇ ਮਿਲਦੀ। ਸੋ ਉਮਰ ਦੇ ਆਧਾਰ ਤੇ ਜੇ ਅਸੀਂ ਭਾਸ਼ਾ ਵੰਨਗੀਆਂ ਦੀ ਵੰਡ ਕਰੀਏ ਤੇ ਉਮਰ ਦੇ ਆਧਾਰ ਤੇ ਭਾਸ਼ਾ ਵੰਨਗੀਆਂ ਤਿੰਨ ਪ੍ਰਕਾਰ ਦੀਆਂ ਹਨ: ਬੱਚਿਆਂ ਦੀ ਭਾਸ਼ਾ, ਜਵਾਨਾਂ ਦੀ ਭਾਸ਼ਾ, ਬਜ਼ੁਰਗਾਂ ਦੀ ਭਾਸ਼ਾ। ਬੱਚਿਆਂ ਦੀ ਭਾਸ਼ਾ ਕੱਚੀ ਉਮਰ ਦੀ ਭਾਸ਼ਾ ਹੈ, ਜਿਸ ਵਿੱਚ ਖਿਆਲਾਂ ਦੀ ਪਰਪੱਕਤਾ ਦੀ ਘਾਟ ਹੈ। ਭਾਵ ਬੱਚਿਆਂ ਦੇ ਅੰਦਰ ਕੋਈ ਜ਼ਿਆਦਾ ਪਰਪੱਕੇ ਪ੍ਰੌੜ੍ਹ ਵਿਚਾਰ ਨਹੀਂ ਹੈ। ਇਸ ਦੀ ਰੰਗਣ ਪ੍ਰਯੋਗਮੁਖ, ਜੋਸ਼ੀਲੀ, ਅਲਬੇਲੇਪਣ ਵਾਲੀ ਹੁੰਦੀ ਹੈ। ਇਹ ਸੁਪਨਿਆਂ ਦੀ ਭਾਸ਼ਾ ਹੈ, ਜਿਸ ਵਿੱਚ ਵਿਹਾਰਕ ਤਜਰਬੇ ਦੀ ਕਮੀ ਹੈ। ਜਵਾਨ ਭਾਸ਼ਾ, ਇਹ ਉਮਰ ਦੇ ਦੂਜੇ ਪੜਾਅ ਦੀ ਭਾਸ਼ਾ ਹੈ। ਇਸ ਵਿੱਚ ਗਮ, ਰੋਸੇ, ਤਲਖੀਆਂ, ਪਿਆਰ, ਰੁੱਸਣਾ ਮੰਨਣਾ ਆਦਿ ਦਾ ਪਤਾ ਲੱਗਦਾ। ਬਜ਼ੁਰਗਾਂ ਦੀ ਭਾਸ਼ਾ ਜੀਵਨ ਦਾ ਸੱਚ ਹੈ, ਅਟੱਲ ਸੱਚਾਈਆਂ, ਕਹਾਵਤਾਂ, ਆਤਮਾ ਪਰਮਾਤਮਾ ਦੀਆਂ ਗੱਲਾਂ, ਸਬਰ ਸੰਤੋਖ ਆਦਿ। ਉਸ ਤੋਂ ਬਾਅਦ ਦੂਜੀ ਸ਼੍ਰੇਣੀ ਹੈ ਲਿੰਗ ਆਧਾਰਿਤ ਭਾਸ਼ਾ ਵੰਨਗੀਆਂ। ਲਿੰਗ ਆਧਾਰਿਤ ਦਾ ਭਾਵ ਹੈ ਕਿ ਮਰਦ ਤੇ ਔਰਤਾਂ ਦੀਆਂ ਭਾਸ਼ਾਵਾਂ। ਪੰਜਾਬੀ ਵਿੱਚ ਲਿੰਗ ਆਧਾਰਿਤ ਭਾਸ਼ਾਈ ਵੰਨਗੀਆਂ ਆਉਂਦੀਆਂ ਹਨ। ਉਂਝ ਵੀ ਜਿਹੜੇ ਮਰਦਾਂ ਦੀ ਆਵਾਜ਼ ਹੈ ਉਹ ਥੋੜ੍ਹੀ ਜਿਹੀ ਮੋਟੀ ਤੇ ਔਰਤਾਂ ਦੀ ਆਵਾਜ਼ ਥੋੜ੍ਹੀ ਬਰੀਕ ਹੈ, ਕਿਉਂਕਿ ਮਰਦਾਂ ਦੇ ਜਿਹੜੇ ਬੋਲਣ ਵਾਲੇ ਆਰਗਨ ਆਫ ਸਪੀਚ ਹਨ ਜਾਂ ਅਸੀਂ ਉਚਾਰਨ ਅੰਗ ਹਨ, ਉਹਨਾਂ ਵਿੱਚ ਜੋ ਕੰਪਨ ਹੈ ਜਾਂ ਉਹ ਵਧੇਰੇ ਤੇਜ਼ੀ ਨਾਲ ਥਰਥਰਾਉਂਦੀਆਂ ਹਨ ਤੇ ਔਰਤਾਂ ਦੀ ਆਵਾਜ਼ ਜਿਹੜੀ ਹੈ ਨਜ਼ਾਕਤ ਵਾਲੀ ਹੈ ਤੇ ਉਹਨਾਂ ਦੀ ਭਾਸ਼ਾ ਦੇ ਵਿੱਚ ਵੀ ਹਲੀਮੀ ਹੈ। ਤੇ ਜੇਕਰ ਕਿਸੇ ਔਰਤ ਦੀ ਆਵਾਜ਼ ਭਾਰੀ ਹੋਵੇ ਤੇ ਉਹਨੂੰ ਮਰਦਾਵੀਂ ਆਵਾਜ਼ ਵਾਲੀ ਔਰਤ ਕਿਹਾ ਜਾਂਦਾ ਹੈ। ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ। ਤੇ ਜੇ ਕਿਸੇ ਮਰਦ ਦੀ ਭਾਸ਼ਾ ਥੋੜ੍ਹੀ ਬਰੀਕ ਹੋਵੇ ਤੇ ਉਸ ਨੂੰ ਬੁੱਢੀਆਂ ਵਰਗਾ ਜਾਂ ਜਨਾਨੜਾ ਕਹਿ ਦਿੱਤਾ ਜਾਂਦਾ ਹੈ। ਤੇ ਵੈਸੇ ਦੋਵਾਂ ਦੇ ਲਿੰਗਾਂ ਦੇ ਸੰਬੋਧਨ ਤੇ ਸ਼ਬਦ ਚੋਣ ਵਿੱਚ ਬੜਾ ਹੀ ਅੰਤਰ ਹੈ। ਤੇ ਇਸੇ ਤਰੀਕੇ ਨਾਲ ਇਸ ਦਾ ਅਸੀਂ ਦੇਖ ਸਕਦੇ ਹਾਂ ਕਿ ਜਿਵੇਂ ਪੰਜਾਬੀ ਭਾਸ਼ਾ 'ਚ ਔਰਤ ਨੂੰ ਨੀ ਕੁੜੀਏ, ਕੁੜੀਏ, ਵੇ ਮੁੰਡਿਆ, ਮਤਲਬ ਦੋਨਾਂ ਦਾ ਸੰਬੋਧਨੀ ਸ਼ਬਦ ਵੀ ਵੱਖਰੇ ਆ। ਤੇ ਇਸ ਤੋਂ ਇਲਾਵਾ ਮਰਦਾਂ ਦੀ ਭਾਸ਼ਾ ਦੇ ਵਿੱਚ ਆਕੜ, ਹੰਕਾਰ, ਇੱਕ ਦੂਜੇ ਨਾਲ ਗਾਲੀ ਗਲੋਚ ਵੀ ਕਈ ਵਾਰ, ਜਾਂ ਫਿਰ ਥੋੜ੍ਹੇ ਜਿਹੇ ਬਹੁਤ ਮਤਲਬ ਖੜਕਵੀਂ ਜਿਹੀ ਭਾਸ਼ਾ ਕਹਿ ਲਓ, ਜਾਂ ਜ਼ਿਆਦਾ ਉਹਦੇ ਸ਼ਬਦ ਜਿਹੜੇ ਨੇ ਉਹਨਾਂ ਦੇ ਵਿੱਚ ਘਰੇਲੂ ਸ਼ਬਦਾਵਲੀ ਘੱਟ ਹੈ, ਜਾਂ ਤਾਂ ਖੇਤੀਬਾੜੀ ਦੀ ਜਾਂ ਕੋਈ ਰਾਜਨੀਤੀ ਦੀ, ਇੱਦਾਂ ਦੇ ਸ਼ਬਦ ਉਹਨਾਂ ਦੇ ਵਧੇਰੇ ਹੈ। ਉਸ ਤੋਂ ਬਾਅਦ ਆ ਗਿਆ ਕਿੱਤੇ ਉੱਪਰ ਆਧਾਰਿਤ ਭਾਸ਼ਾ। ਹੁਣ ਕਿੱਤਾ ਅਸੀਂ ਜਿੱਥੇ ਵੀ ਕੋਈ ਆਪਣਾ ਕੰਮ ਕਰਦੇ ਹਾਂ, ਉਸ ਜਗ੍ਹਾ ਦੇ ਉੱਤੇ ਸਾਡਾ ਇੱਕ ਆਪਣਾ ਕਲਚਰ ਹੈ, ਉੱਥੋਂ ਦਾ ਇੱਕ ਆਪਣਾ ਸਾਡਾ ਜੀਵਨ ਢੰਗ ਹੈ, ਉੱਥੋਂ ਦੇ ਆਪਣੇ ਸਾਡੇ ਸੰਦ ਨੇ ਜਿਨ੍ਹਾਂ ਦੇ ਨਾਲ ਉਹ ਜੁੜੀ ਭਾਸ਼ਾ ਹੈ। ਤੇ ਹਰ ਕਿੱਤੇ ਦਾ ਆਪਣਾ ਸਮਾਜਿਕ ਪੱਧਰ ਹੈ, ਵਿੱਦਿਅਕ ਪੱਧਰ ਹੈ। ਇਸ ਦੇ ਨਾਲ ਹਰ ਕਿੱਤੇ ਦੀ ਆਪਣੀ ਸ਼ਬਦਾਵਲੀ ਹੁੰਦੀ ਹੈ। ਹੌਲੀ ਹੌਲੀ ਸਮਾਂ ਪਾ ਕੇ ਲੋਕਾਂ ਦੇ ਰਹਿਣ ਸਹਿਣ, ਜਿਊਣ ਢੰਗ ਦਾ ਹਿੱਸਾ ਬਣ ਜਾਂਦੀ ਹੈ। ਇਹ ਤਕਨੀਕੀ ਸ਼ਬਦਾਵਲੀ ਜਾਂ ਕਿੱਤੇ ਦੀ ਸ਼ਬਦਾਵਲੀ ਲੋਕਾਂ ਵਿੱਚ ਆਮ ਵਰਤੀ ਜਾਂਦੀ ਹੈ। ਇੱਕ ਕਿੱਤੇ ਦੇ ਲੋਕਾਂ ਵਿੱਚ ਦੇਖਣ ਸੁਣਨ ਨੂੰ ਉਚੇਚੀ ਨਹੀਂ ਲੱਗਦੀ, ਪਰ ਦੂਸਰੇ ਕਿੱਤਿਆਂ ਦੇ ਲੋਕਾਂ ਵਾਸਤੇ ਵੱਖਰੀ ਲੱਗਦੀ। ਇਸ ਲਈ ਕਿੱਤੇ ਜਿਸ ਤਰ੍ਹਾਂ ਡਾਕਟਰ ਆਪਸ 'ਚ ਗੱਲਾਂ ਕਰਦੇ ਆ, ਉਹਨਾਂ ਦੀ ਭਾਸ਼ਾ ਵਿੱਚ ਅਲੱਗ-ਅਲੱਗ ਉਹਨਾਂ ਦੇ ਔਜ਼ਾਰ ਨੇ ਜਾਂ ਉਹਨਾਂ ਦੇ ਸੰਦ ਨੇ ਜਾਂ ਉਹਨਾਂ ਦੇ ਸਟੈਥੋਸਕੋਪ ਆ, ਉਹਨਾਂ ਦਾ ਆਪਰੇਸ਼ਨਾਂ ਦੇ ਔਜ਼ਾਰ ਨੇ, ਉਹਨਾਂ ਦੀ ਗੱਲ ਹੋਏਗੀ। ਕਿਸਾਨ ਦੀ ਭਾਸ਼ਾ ਵਿੱਚ ਉਹਦੇ ਸੰਦ, ਹਲ, ਉਹਦੇ ਸੁਹਾਗਾ, ਉਹਦੀਆਂ ਹੋਰ ਜਿਹੜੇ ਤੂੜੀ ਜਾਂ ਕਣਕ, ਉਹਦੇ ਸ਼ਬਦ ਵੱਖਰੇ ਆ। ਅਰਲੀ ਮਤਲਬ ਉਹਦੀ ਜਿਹੜੀ ਹਲ ਜੋੜਨ ਵਾਸਤੇ ਅਰਲੀ ਵਰਤੀ ਜਾਂਦੀ ਆ। ਤਰਖਾਣ ਦੀ ਭਾਸ਼ਾ ਦੇ ਵਿੱਚ ਲੱਕੜ ਦੇ ਨਾਲ ਸੰਬੰਧਿਤ, ਕਲਰਕ ਦੀ ਭਾਸ਼ਾ 'ਚ ਫਾਈਲਾਂ ਜਾਂ ਹੋਰ ਚੀਜ਼ਾਂ, ਅਧਿਆਪਕ ਦੀ ਭਾਸ਼ਾ ਵਿੱਚ ਰਜਿਸਟਰ, ਪੁਸਤਕਾਂ, ਬਲੈਕ ਬੋਰਡ ਵਗੈਰਾ। ਤੇ ਕਿੱਤੇ ਤੇ ਆਧਾਰਿਤ ਭਾਸ਼ਾ ਵੰਨਗੀਆਂ ਵੱਖਰੀਆਂ ਵੱਖਰੀਆਂ ਨੇ ਤੇ ਇਹਨਾਂ ਦਾ ਸਾਡੀ ਆਮ ਗੱਲਬਾਤ ਦੀ ਭਾਸ਼ਾ ਵੰਨਗੀ ਕੁਝ ਹੋਰ ਹੋ ਸਕਦੀ ਆ ਤੇ ਕਿੱਤੇ ਦੀ ਜਿਹੜੀ ਭਾਸ਼ਾ ਹੈ ਉਹ ਸਪੈਸ਼ਲ ਕੋਈ ਤਕਨੀਕੀ ਭਾਸ਼ਾ ਹੋਏਗੀ। ਉਸ ਤੋਂ ਬਾਅਦ ਆ ਗਿਆ ਇਲਾਕੇ ਤੇ ਆਧਾਰਿਤ ਭਾਸ਼ਾਵਾਂ। ਹਰ ਇਲਾਕੇ ਦੇ ਲੋਕ ਜਿਸ ਇਲਾਕੇ 'ਚ ਰਹਿੰਦੇ ਨੇ ਉੱਥੋਂ ਦੇ ਸ਼ਬਦਾਂ ਨੂੰ ਪਹਿਲ ਦਿੰਦੇ ਹਨ। ਜਿਵੇਂ ਪੰਜਾਬ ਨੂੰ ਜੇਕਰ ਅਸੀਂ ਦੇਖੀਏ ਤਾਂ ਪੰਜਾਬ ਨੂੰ ਅਸੀਂ ਮਾਝਾ, ਮਾਲਵਾ, ਦੁਆਬਾ ਦੇ ਵਿੱਚ ਵੰਡਿਆ ਹੋਇਆ, ਤਾਂ ਉਸੇ ਆਧਾਰ ਤੇ ਅਸੀਂ ਇੱਥੋਂ ਦੀ ਉਪਭਾਸ਼ਾਵਾਂ ਹੋਂਦ ਵਿੱਚ ਆਉਂਦੀਆਂ ਨੇ। ਪਹਿਲੇ ਸਮਿਆਂ 'ਚ ਜਦੋਂ ਲੋਕਾਂ ਦੇ ਵਿੱਚ ਟੈਲੀਫੋਨ ਜਾਂ ਹੋਰ ਆਵਾਜਾਈ ਦੇ ਸਾਧਨਾਂ ਦੀ ਘਾਟ ਸੀ ਤੇ ਉਸ ਵੇਲੇ ਲੋਕੀ ਇੱਕ ਜਗ੍ਹਾ ਤੇ ਜ਼ਿਆਦਾ ਰਹਿੰਦੇ ਸਨ ਤੇ ਰਹਿੰਦਿਆਂ ਰਹਿੰਦਿਆਂ ਉਹਨਾਂ ਦੀ ਭਾਸ਼ਾ ਨਾ ਤਾਂ ਉਹ ਦੂਸਰੇ ਖੇਤਰ ਜਾ ਕੇ ਭਾਸ਼ਾ ਸਿੱਖਦੇ ਸੀ ਤੇ ਨਾ ਉਹ ਭਾਸ਼ਾ ਜਿਹੜੀ ਸੀ ਉਹ ਕਿਸੇ ਨੂੰ ਸਿਖਾਉਂਦੇ ਸੀ, ਜਿਸ ਕਰਕੇ ਇੱਕ ਜਗ੍ਹਾ ਤੇ ਟਿਕੇ ਰਹਿਣ ਕਰਕੇ ਉਹਨਾਂ ਦੀ ਇੱਕ ਇਲਾਕਾਈ ਭਾਸ਼ਾ ਜਿਹੜੀ ਹੈ ਉਹ ਨਿਸ਼ਚਿਤ ਹੋ ਗਈ। ਜੇ ਦਰਿਆ ਦੇ ਨੇੜੇ ਰਹਿੰਦੇ ਆ ਜਾਂ ਪਹਾੜੀ ਇਲਾਕੇ 'ਚ ਰਹਿੰਦੇ ਆ ਤੇ ਉਸੇ ਪ੍ਰਕਾਰ ਉਹਨਾਂ ਦੀ ਭਾਸ਼ਾ ਉਹ ਬਣ ਗਈ, ਜਿਸ ਨੂੰ ਅਸੀਂ ਬਾਅਦ 'ਚ ਉਪਭਾਸ਼ਾ ਕਹਿ ਦਿੱਤਾ।
ਤੇ ਇਹ ਉਪਭਾਸ਼ਾਵਾਂ ਜਿਹੜੀਆਂ ਹਨ, ਉਸ ਇਲਾਕੇ ਦੇ ਲੋਕਾਂ ਦੀ ਆਪਸੀ ਗੱਲਬਾਤ ਜਾਂ ਕਹਿ ਲਓ ਕਿ ਬੋਲਚਾਲ ਦੀ ਭਾਸ਼ਾ, ਉਹਦੇ ਵਿੱਚ ਵਰਤੀਆਂ ਜਾਂਦੀਆਂ ਹਨ। ਜਿਵੇਂ ਪੰਜਾਬੀ ਭਾਸ਼ਾ ਦੇ ਖੇਤਰ 'ਚ ਮੈਦਾਨੀ ਇਲਾਕਾ ਹੈ, ਇੱਥੋਂ ਦੇ ਲੋਕਾਂ ਦੀ ਭਾਸ਼ਾ ਦੇ ਵਿੱਚ ਮਾਝੀ, ਦੁਆਬੀ, ਲਹਿੰਦੀ, ਪੋਠੋਹਾਰੀ ਵਗੈਰਾ ਇਹ ਉਪਭਾਸ਼ਾਵਾਂ ਇਹਨਾਂ ਦੀਆਂ ਬਣ ਗਈਆਂ। ਤੇ ਹੁਣ ਕਿਉਂਕਿ ਪੰਜਾਬ ਦੀਆਂ ਹੱਦਾਂ ਜਿਹੜੀਆਂ ਬਦਲ ਗਈਆਂ ਨੇ, 1966 ਤੋਂ ਬਾਅਦ ਆਪਾਂ ਦੇਖਦੇ ਹਾਂ ਪੰਜਾਬੀ ਭਾਸ਼ਾ ਦੇ ਵਿੱਚ ਵੀ ਬਦਲਾਵ ਆਏ ਆ, ਤੇ ਹੁਣ ਪੰਜਾਬ ਦੀਆਂ ਜ਼ਿਆਦਾ ਕਰਕੇ ਚਾਰ ਹੀ ਇਲਾਕਾਈ ਉਪਭਾਸ਼ਾਵਾਂ ਹਨ: ਮਾਝੀ, ਦੁਆਬੀ, ਮਲਵਈ ਤੇ ਪੁਆਧੀ। ਇਹ ਇਲਾਕੇ ਤੇ ਆਧਾਰਿਤ ਹੈ। ਉਸ ਤੋਂ ਬਾਅਦ ਪੰਜਵਾਂ ਹੈ ਸਮਾਜਿਕ ਭਾਸ਼ਾਈ ਵੰਨਗੀਆਂ। ਇਹ ਉਹ ਵੰਨਗੀਆਂ ਨੇ ਜਿਹੜੀਆਂ ਮਨੁੱਖ ਵੱਖ-ਵੱਖ ਸਮਾਜਿਕ ਸਥਾਨਾਂ ਤੇ, ਸਮਾਜਿਕ ਮੌਕਿਆਂ ਤੇ, ਸਮਾਜਿਕ ਲੋੜਾਂ ਅਨੁਸਾਰ ਵੱਖਰੀ ਤਰ੍ਹਾਂ ਦੀ ਭਾਸ਼ਾ ਬੋਲ ਕੇ ਉਹ ਕਿਸੇ ਖਾਸ ਲਹਿਜੇ ਵਿੱਚ ਸ਼ਬਦਾਂ ਦੀ ਚੋਣ ਕਰਦਾ ਹੈ। ਇਸ ਨੂੰ ਆਧਾਰ ਬਣਾ ਕੇ ਸਮਾਜਿਕ ਭਾਸ਼ਾ ਵੰਨਗੀਆਂ ਵੇਖੀਆਂ ਜਾ ਸਕਦੀਆਂ ਹਨ। ਇਹਨਾਂ ਵਿੱਚ ਸਧਾਰਨ ਬੋਲਚਾਲ ਦੀ ਭਾਸ਼ਾ, ਤਕਨੀਕੀ ਭਾਸ਼ਾ, ਸਲੈਂਗ, ਗੁਪਤ ਭਾਸ਼ਾ, ਕੰਮ ਟਪਾਊ ਭਾਸ਼ਾ, ਪਿਜਨ ਭਾਸ਼ਾ, ਕ੍ਰਿਓਲ ਭਾਸ਼ਾ ਤੇ ਰਜਿਸਟਰ ਆ ਜਾਂਦੇ ਹਨ। ਹੁਣ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਜਿਹੜੀ ਸਾਡੀ ਸਧਾਰਨ ਬੋਲਚਾਲ ਦੀ ਭਾਸ਼ਾ ਹੈ, ਉਹ ਭਾਸ਼ਾ ਹੈ ਜੋ ਲੋਕ ਆਪਣੇ ਨਿੱਤ ਦੇ ਕੰਮਾਂ ਕਾਰਾਂ 'ਚ ਆਮ ਸੰਚਾਰ ਲਈ ਵਰਤਦੇ ਆ। ਆਮ ਬੋਲਚਾਲ ਕਦੀ ਟਕਸਾਲੀ ਭਾਸ਼ਾ 'ਚ, ਭਾਵ ਜਿਹੜੀ ਸਾਡੀ ਪੰਜਾਬ ਵੱਲੋਂ ਪੰਜਾਬ ਵਿੱਚ ਕੇਂਦਰੀ ਭਾਸ਼ਾ ਆ, ਉਹ ਲਿਖਣ ਵਾਸਤੇ ਆ, ਪਰ ਜਿਹੜੀ ਅਸੀਂ ਆਪਸੀ ਗੱਲਬਾਤ ਲਈ ਭਾਸ਼ਾ ਵਰਤਦੇ ਹਾਂ, ਉਸ ਨੂੰ ਆਮ ਬੋਲਚਾਲ ਦੀ ਭਾਸ਼ਾ ਕਹਿੰਦੇ ਆ। ਤੇ ਇਸ ਤਰੀਕੇ ਨਾਲ ਇਹ ਸਾਡੀ ਸਧਾਰਨ ਬੋਲਚਾਲ ਦੀ ਭਾਸ਼ਾ। ਤਕਨੀਕੀ ਭਾਸ਼ਾ ਵਿੱਚ ਕਿਸੇ ਖੇਤਰ ਦੇ ਸਮੂਹ ਜਾਂ ਸੰਸਥਾ ਵਿੱਚ ਵਰਤੀ ਜਾਂਦੀ ਭਾਸ਼ਾ ਆ ਜਾਂਦੀ ਹੈ। ਜਿਵੇਂ ਧਾਰਮਿਕ ਸੰਸਥਾਵਾਂ ਦੀ ਆਪਣੀ ਭਾਸ਼ਾ ਹੈ। ਜਿਵੇਂ ਅਸੀਂ ਕਹਿੰਦੇ ਹਾਂ ਪਾਣੀ ਨੂੰ ਜਲ ਕਹਿਣਾ, ਜਾਂ ਰੋਟੀ ਨੂੰ ਪ੍ਰਸ਼ਾਦਾ ਕਹਿਣਾ, ਜਾਂ ਦਾਲ ਨੂੰ ਦਾਲਾ ਕਹਿਣਾ, ਤਾਂ ਇਹ ਸਾਰਾ ਕੁਝ ਧਾਰਮਿਕ ਖੇਤਰ ਦੀ ਭਾਸ਼ਾ ਹੈ। ਉਸ ਤੋਂ ਬਾਅਦ ਆ ਗਿਆ ਸਲੈਂਗ। ਸਲੈਂਗ ਉਹ ਭਾਸ਼ਾ ਹੈਗੀ ਆ ਜਿਹਦੇ ਵਿੱਚ ਕੋਈ ਸ਼ਿਸ਼ਟਾਚਾਰ ਨਹੀਂ ਆ, ਭਾਵ ਜਿਸ ਵਿੱਚ ਕੋਈ ਕਿਸੇ ਦੀ ਇੱਜ਼ਤ ਮਾਣ, ਆਦਰ ਸਤਿਕਾਰ ਨਹੀਂ ਆ, ਸਗੋਂ ਇਹ ਇੱਕ ਖਾਸ ਗਰੁੱਪ ਦੀ ਭਾਸ਼ਾ ਹੁੰਦੀ ਹੈ ਜਿਹੜੀ ਗੈਰ ਸਮਾਜਿਕ, ਭਾਵ ਉਹਨੂੰ ਸਮਾਜ ਪ੍ਰਵਾਨ ਨਹੀਂ ਕਰਦਾ। ਇਹ ਆਮ ਬੁਲਾਰਿਆਂ ਦੀ ਸਮਝ ਤੇ ਆਉਂਦੀ ਹੈ, ਪਰ ਹਰ ਕੋਈ ਇਸ ਨੂੰ ਇਸਤੇਮਾਲ ਨਹੀਂ ਕਰਦਾ। ਜਿਵੇਂ ਲੜਕਿਆਂ ਦੁਆਰਾ ਲੜਕੀਆਂ ਨੂੰ ਪੀਸ ਕਹਿਣਾ, ਪੁਰਜ਼ਾ ਕਹਿਣਾ, ਮਾਲ ਕਹਿਣਾ ਜਾਂ ਰੰਨ ਕਹਿਣਾ, ਇਹ ਸਲੈਂਗ ਹੈ। ਸਲੈਂਗ ਮਤਲਬ ਜਿਹੜੀ ਵਿਗੜੀ ਤਿਗੜੀ ਥੋੜ੍ਹੀ ਜਿਹੀ ਭਾਸ਼ਾ ਆ, ਉਹ ਹੈ। ਇਸ ਤਰ੍ਹਾਂ ਹਰ ਕਿਸਮ ਦੀ, ਭਾਵੇਂ ਉਹ ਗੱਡੀ, ਭਾਵੇਂ ਉਹ ਟਰੱਕ ਆ, ਭਾਵੇਂ ਕਾਰ ਆ, ਭਾਵੇਂ ਉਹਨੂੰ ਗੱਡੀ ਕਹਿ ਦਿੱਤਾ ਜਾਂਦਾ, ਤਾਂ ਇਹ ਵੀ ਇੱਕ ਸਲੈਂਗ ਭਾਸ਼ਾ ਹੈ। ਇੱਕ ਹੈ ਕਿ ਗੁਪਤ ਭਾਸ਼ਾ ਉਹਨਾਂ ਥਾਵਾਂ ਤੇ ਵਰਤੀ ਜਾਂਦੀ ਹੈ ਜਿੱਥੇ ਅਸੀਂ ਆਪਣੇ ਕਿਸੇ ਕੰਮ ਨੂੰ ਦੂਜੇ ਤੋਂ ਛੁਪਾਉਣਾ ਹੈ। ਜਿਸ ਤਰ੍ਹਾਂ ਜਿਹਦੇ ਵਿੱਚ ਜੋ ਵਿਅਕਤੀ ਗੱਲ ਕਰ ਰਿਹਾ ਤੇ ਜੋ ਸੁਣ ਰਿਹਾ ਆ, ਉਹਨਾਂ ਦੀ ਆਪਣੀ ਇੱਕ ਕੋਡ ਭਾਸ਼ਾ ਹੈ, ਉਸ ਨੂੰ ਗੁਪਤ ਭਾਸ਼ਾ ਕਹਿੰਦੇ ਆ। ਜਿਵੇਂ ਕਾਲਜ ਦਾ ਵਿਦਿਆਰਥੀ, ਬਾਣੀਏ, ਦੁਕਾਨਦਾਰ ਇਹੋ ਜਿਹੀ ਭਾਸ਼ਾ ਵਰਤਦੇ ਆ। ਕੰਮ ਟਪਾਊ ਭਾਸ਼ਾ ਉਹ ਹੈ ਜਦੋਂ ਅਸੀਂ ਕਿਸੇ ਦੂਜੀ ਸਟੇਟ 'ਚ ਜਾਂਦੇ ਹਾਂ, ਦੂਜੇ ਦੇਸ਼ 'ਚ ਜਾਂਦੇ ਹਾਂ, ਉੱਥੇ ਥੋੜ੍ਹਾ ਸਮਾਂ ਸਾਨੂੰ ਕੋਈ ਭਾਸ਼ਾ ਬੋਲ ਕੇ ਤੇ ਥੋੜ੍ਹਾ ਜਿਹਾ ਆਪਣਾ ਟਾਈਮ ਪਾਸ ਕਰਨਾ ਪੈਂਦਾ, ਲੋਕਾਂ ਨਾਲ ਮਤਲਬ ਕੋਈ ਗੱਲ ਸਮਝਾਉਣੀ ਪੈਂਦੀ ਆ, ਜਾਂ ਉਹ ਦੋ ਭਾਸ਼ਾਵਾਂ ਜਿਹੜਾ ਬੰਦਾ ਇੱਕ ਮਤਲਬ ਮੰਨ ਲਓ ਕੋਈ ਪੰਜਾਬ ਦਾ ਵਸਨੀਕ ਕਿਸੇ ਦੂਜੇ ਦੇਸ਼ 'ਚ ਜਾ ਕੇ ਅੰਗਰੇਜ਼ੀ ਨਹੀਂ ਬੋਲ ਸਕਦਾ, ਤਾਂ ਉਸਨੂੰ ਉੱਥੇ ਕੰਮ ਟਪਾਊ ਅੰਗਰੇਜ਼ੀ ਭਾਸ਼ਾ ਸਿੱਖਣੀ ਜਾਂ ਸੁਣਨੀ ਜਾਂ ਸਮਝਣੀ ਪੈਂਦੀ ਆ, ਤੇ ਉਹ ਦੋ ਭਾਸ਼ਾਵਾਂ ਦੇ ਬੁਲਾਰੇ ਮਜਬੂਰੀ ਵਸ ਗੱਲਬਾਤ ਕਰਨ ਲਈ ਯਤਨਸ਼ੀਲ ਹੁੰਦੇ ਆ। ਤੇ ਇੱਕ ਨਵੀਂ ਭਾਸ਼ਾ ਸਿਰਜੀ ਜਾਂਦੀ ਜਿਹਦੇ ਵਿੱਚ ਉੱਥੋਂ ਦੀ ਭਾਸ਼ਾ ਦੇ ਸ਼ਬਦ ਵੀ ਹੁੰਦੇ ਆ ਤੇ ਜਿੱਥੋਂ ਦਾ ਬੁਲਾਰਾ ਉੱਥੇ ਗਿਆ ਹੁੰਦਾ ਉਹਦੇ ਸ਼ਬਦ ਵੀ ਹੁੰਦੇ ਹਨ, ਉਸ ਨੂੰ ਕੰਮ ਟਪਾਊ ਭਾਸ਼ਾ ਕਿਹਾ ਜਾਂਦਾ ਹੈ। ਇਸ ਤਰ੍ਹਾਂ ਕੰਮ ਟਪਾਊ ਭਾਸ਼ਾਵਾਂ ਨੂੰ ਪੀਜਨ ਜਾਂ ਕਰਿਓਲ ਸ਼ਬਦ ਵੀ ਵਰਤਿਆ ਜਾਂਦਾ ਇਹਨਾਂ ਵਾਸਤੇ। ਤੇ ਇਸ ਪ੍ਰਕਾਰ ਇਹ ਭਾਸ਼ਾਈ ਵੰਨਗੀਆਂ ਹਨ ਜਿਨ੍ਹਾਂ ਦੇ ਵਿੱਚ ਵਿਅਕਤੀ ਸਮੇਂ-ਸਮੇਂ ਤੇ ਇਹਨਾਂ ਦਾ ਪ੍ਰਯੋਗ ਕਰਕੇ ਆਪਣੀ ਗੱਲਬਾਤ ਦੂਜਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਨ।